ਮਹਾਰਾਜਾ ਰਣਜੀਤ ਸਿੰਘ ਬਾਰੇ ਤਾਂ ਤੁਸੀਂ ਬਹੁਤ ਸੁਣਿਆ ਹੋਣਾ ਪਰ ਅੱਜ ਤੁਹਾਨੂੰ ਪੰਜਾਬ ਦੇ ਉਸ ਮਹਾਰਾਜੇ ਬਾਰੇ ਦੱਸਾਂਗੇ ਜਿਸ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ ਪੰਜਾਬ ਦਾ ਉਹ ਮਹਾਰਾਜਾ ਜਿਸ ਨੇ ਸ਼ਸਤਰ ਵਿਦਿਆ ਦੀ ਟ੍ਰੇਨਿੰਗ ਵੀ ਹਰੀ ਸਿੰਘ ਨਲੂਆ ਤੋਂ ਲਈ ਸੀ ਤੇ ਜਿਸ ਨੇ 13 ਸਾਲ ਦੀ ਉਮਰ ਵਿੱਚ ਪਹਿਲੀ ਜੰਗ ਲੜੀ ਜੋ ਚੜ੍ਹਦੀ ਜਵਾਨੀ ਵਿੱਚ ਪਸ਼ਾਵਰ ਦਾ ਗਵਰਨਰ ਬਣਿਆ ਤੇ 19 ਸਾਲ ਦੀ ਉਮਰ ਵਿੱਚ ਬਣ ਗਿਆ ਸੀ ਪੰਜਾਬ ਦਾ ਮਹਾਰਾਜਾ ਉਸੀ ਮਹਾਰਾਜਾ ਰਣਜੀਤ ਸਿੰਘ ਦਾ ਹੋਂਹਰ ਪੁੱਤਰਾ ਕੁੰਵਰ ਨੌਨਿਹਾਲ ਸਿੰਘ ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਸਭ ਤੋਂ ਵੱਧ ਪਿਆਰ ਕਰਦੇ ਸਨ ਉਹ ਪੰਜਾਬ ਦਾ ਤੀਜਾ ਮਹਾਰਾਜਾ ਬਣਿਆ ਇੱਕ ਅੰਗਰੇਜ਼ ਇਤਿਹਾਸਕਾਰ ਲਿਖਦਾ ਹੈ ਕਿ ਕੁੰਵਰ ਨੌਨਿਹਾਲ ਸਿੰਘ ਦਾ ਇੱਕ ਇੱਕ ਗੁਣ ਆਪ ਦੇ ਦਾਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਸੀ ਜਿਉ ਉਹਦੀ ਉਮਰ ਉਹਦੇ ਨਾਲ ਵਫਾ ਕਰਦੀ ਤਾਂ ਕੁੰਵਰ ਨੌਨਿਹਾਲ ਸਿੰਘ ਇਨਾ ਕਾਬਿਲ ਸੀ ਕਿ ਉਹਨੇ ਪੰਜਾਬ ਦੀਆਂ ਸਰਦਾਂ ਇਰਾਨ ਇਰਾਕ ਤੱਕ ਲੈ ਜਾਣੀਆਂ ਸਨ ਪਰ ਇੰਨੇ ਹੋਂਹਰ ਨੌਜਵਾਨ ਦਾ ਅੰਤ ਐਨੀ ਛੇਤੀ ਕਿਵੇਂ ਹੋ ਗਿਆ ਕੀਨੇ ਮਹਾਰਾਜਾ ਰਣਜੀਤ ਸਿੰਘ ਦੇ ਜਿਗਰ ਦੇ ਟੋਟੇ ਦਾ ਕਤਲ ਕੀਤਾ ਤੇ ਕੌਣ-ਕੌਣ ਉਸ ਦੇ ਕਤਲ ਵਿੱਚ ਸ਼ਾਮਲ ਸੀ ਅੱਜ ਤੁਹਾਨੂੰ ਸਭ ਦੱਸਾਂਗੇ ਬਸ ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ। 쿠ਮਰ ਨੌਨਿਹਾਲ ਸਿੰਘ ਦਾ ਜਨਮ 11 ਫਰਵਰੀ 1820 ਨੂੰ ਰਾਣੀ ਚੰਦਕੌਰ ਦੀ ਕੁੱਖੋਂ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਸ਼੍ਰੀ ਅੰਮ੍ਰਿਤਸਰ ਵਿੱਚ ਸਨ। ਜਦੋਂ ਉਹਨਾਂ ਨੂੰ 쿠ਵਰ ਦੇ ਜਨਮ ਦੀ ਖ਼ਬਰ ਮਿਲੀ, ਉਹ ਉਸੇ ਵਕਤ ਸ਼੍ਰੀ ਦਰਬਾਰ ਸਾਹਿਬ ਵਿੱਚ ਹਾਜ਼ਰ ਹੋਏ ਤੇ ਧੀਰ ਤੱਕ ਆਪਣਾ ਸੀਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸ਼ੁਕਰ ਵਜੋਂ ਨਵਾਈ ਰੱਖਿਆ। ਕਹਿੰਦੇ ਹਨ ਕਿ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਹੱਥਾਂ ਨਾਲ ਮੋਹਰਾਂ ਦਾ ਮੀਂਹ ਵਰਸ ਆਇਆ ਸੀ। ਸ਼ਿਰਿ ਅਮਰਤਸਰ, ਲਾਹੌਰ, ਮੁਲਤਾਨ ਅਤੇ ਪੰਜਾਬ ਦੇ ਹੋਰ ਨਾ ਵੱਡੇ-ਵੱਡੇ ਸ਼ਹਿਰਾਂ ਵਿੱਚ ਕਈ ਦਿਨਾਂ ਤੱਕ ਖੁਸ਼ੀਆਂ ਮਨਾਇਆਂ ਗਈਆਂ ਸਨ। ਮਹਾਰਾਜਾ ਰਣਜੀਤ ਸਿੰਘ ਕੌਰ ਨੂੰ ਬਹੁਤ ਪਿਆਰ ਕਰਦੇ ਸਨ ਤੇ ਉਹਨਾਂ ਨੇ ਬਚਪਨ ਤੋਂ ਹੀ ਉਸਦੀ ਤਿਆਰੀ ਸ਼ੁਰੂ ਕਰਵਾ ਦਿੱਤੀ ਸੀ। 쿠ਮਰ ਨੂੰ ਸਿੱਖ ਧਰਮ ਦੀ ਮਰਿਆਦਾ ਤੋਂ ਜਾਣੂ ਕਰਵਾਉਣ ਲਈ ਗਿਆਨੀ ਸੰਤ ਸਿੰਘ ਨੂੰ ਨਿਯੁਕਤ ਕੀਤਾ ਗਿਆ ਸੀ ਅਤੇ ਉਸ ਨੂੰ ਸ਼ਸਤਰ ਵਿਦਿਆ ਅਤੇ ਸੈਨਿਕ ਕਾਰਵਾਈਆਂ ਦੀ ਸਿੱਖਿਆ ਦੇਣ ਲਈ ਸਰਦਾਰ ਹਰੀ ਸਿੰਘ ਨਲਵਾ, ਸਰਦਾਰ ਲੈਨਾ ਸਿੰਘ ਮਜੀਠੀਆ ਅਤੇ ਜਨਰਲ ਵੈਂਟੂਰਾ ਨੂੰ ਲਗਾਇਆ ਗਿਆ ਸੀ। 쿠ਮਰ ਨੌਨਿਹਾਲ ਸਿੰਘ ਬਹੁਤ ਹੀ ਸਿਆਣਾ ਅਤੇ ਸੋਝਵਾਨ ਨੌਜਵਾਨ ਸੀ। ਮਹਾਰਾਜਾ ਰਣਜੀਤ ਸਿੰਘ ਅਕਸਰ ਇਹ ਆਖ ਦਿੰਦੇ ਸਨ ਕਿ ਮੇਰੀ ਮੌਤ ਤੋਂ ਬਾਅਦ ਨੌਨਿਹਾਲ ਸਿੰਘ ਲੋਹ ਉਦਤਖਤ ਤੇ ਬੈਠੇਗਾ ਤੇ ਸਿੱਖ ਰਾਜ ਨੂੰ ਲੰਬੇ ਸਮੇਂ ਤੱਕ ਕਾਇਮ ਰੱਖੇਗਾ ਇਤਿਹਾਸਕਾਰ ਤਾਂ ਇਹ ਵੀ ਲਿਖਦੇ ਨੇ ਕਿ ਜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਿੱਧਾ ਹੀ ਕੋਰ ਨੌਨਿਹਾਲ ਸਿੰਘ ਨੂੰ ਮਹਾਰਾਜਾ ਬਣਾਇਆ ਜਾਂਦਾ ਤਾਂ ਖਾਲਸਾ ਰਾਜ ਕਦੇ ਵੀ ਖਤਮ ਨਹੀਂ ਸੀ ਹੋਣਾ ਮਹਾਰਾਜੇ ਨੇ ਕੁਮਰ ਨੂੰ ਛੋਟੀ ਉਮਰ ਵਿੱਚ ਹੀ ਮੁਈਮਾ ਤੇ ਭੇਜਣਾ ਸ਼ੁਰੂ ਕਰ ਦਿੱਤਾ ਸੀ 13 ਸਾਲ ਦੀ ਉਮਰ ਵਿੱਚ ਹੀ ਉਹ ਪਿਸ਼ਾਵਰ ਦੀ ਲੜਾਈ ਵਿੱਚ ਹਿੱਸਾ ਲੈਣ ਪਹੁੰਚ ਗਿਆ ਸੀ ਇਸੇ ਸਾਲ ਹੀ ਉਸ ਨੂੰ ਅਟਕਾ ਤੇ ਪਿਸ਼ਾਵਰ ਦਾ ਪ੍ਰਬੰਧਕ ਲਗਾਇਆ ਗਿਆ ਕੁਮਰ ਨੇ ਸਨ 1835 ਵਿੱਚ ਡੇਰਾ ਜਾਤ ਅਤੇ ਟਾਂਗ ਵਿੱਚ ਹੋਈਆਂ ਬਗਾਵਤਾਂ ਨੂੰ ਵੀ ਦਬਾਇਆ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਉਸ ਨੂੰ ਸੌਪੀਆਂ ਗਈਆਂ ਜਿਨ੍ਹਾਂ ਨੂੰ ਉਸ ਨੇ ਬੜੀ ਕਾਮਯਾਬੀ ਨਾਲ ਸਿਰੇ ਚੜਾਇਆ ਕੁਮਰ ਨੌਨਿਆਲ ਸਿੰਘ ਛੋਟੀ ਉਮਰ ਵਿੱਚ ਹੀ ਪਿਸ਼ਾਵਰ ਦਾ ਗਵਰਨਰ ਨਿਯੁਕਤ ਹੋ ਗਿਆ ਸੀ ਮਾਰਚ 1837 ਨੂੰ ਕੁਵਰ ਨੌਨਿਆਂਵਾਲ ਦਾ ਵਿਆਹ ਸਰਦਾਰ ਸ਼ਾਮ ਸਿੰਘ ਟਾਰੀ ਵਾਲੇ ਦੀ ਸੁਪਤਰੀ ਬੀਬੀ ਨਾਨਕੀ ਨਾਲ ਬੜੇ ਧੁੰਮਤਾਂ ਨਾਲ ਕੀਤਾ ਗਿਆ ਉਸ ਦੇ ਵਿਆਹ ਤੋਂ 2 ਸਾਲ ਬਾਅਦ 1839 ਵਿੱਚ ਮਹਾਰਾਜਾ ਰਣਜੀਤ ਸਿੰਘ ਅਚਾਨਕ ਅਕਾਲ ਚਲਾਣਾ ਕਰ ਗਏ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕੁਵਰ ਨੌਨਿਆਂਵਾਲ ਦੇ ਪਿਤਾ ਕੜਕ ਸਿੰਘ ਮਹਾਰਾਜਾ ਬਣੇ ਖੜਕ ਸਿੰਘ ਦੇ ਮਹਾਰਾਜਾ ਬਣਦੇ ਹੀ ਲਾਹੌਰ ਦਰਬਾਰ ਵਿੱਚ ਧੜੇਬੰਦੀ ਸ਼ੁਰੂ ਹੋ ਗਈ। ਡੋਗਰੇਆਂ ਨੇ ਮਹਾਰਾਜਾ ਖੜਕ ਸਿੰਘ ਵਿਰੁੱਧ ਕੂੜ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਝੂਠੀਆਂ ਅਫਵਾਹਾਂ ਫਲਾਈਆਂ ਗਈਆਂ ਕਿ ਮਹਾਰਾਜਾ ਖੜਕ ਸਿੰਘ ਚੇਤ ਸਿੰਘ ਦੀ ਸਲਾਹ ਨਾਲ ਲਾਹੌਰ ਦਰਬਾਰ ਨੂੰ ਅੰਗਰੇਜ਼ਾਂ ਦੇ ਹਵਾਲੇ ਕਰ ਦੇਵੇਗਾ। ਡੋਗਰੇ ਨੇ ਇਸ ਝੂਠ ਨੂੰ ਸੱਚ ਬਣਾਉਣ ਲਈ ਝੂਠੇ ਨੱਥੀਆਂ ਵੀ ਪੇਸ਼ ਕੀਤੀਆਂ। 9 ਅਕਤੂਬਰ 1837 ਨੂੰ ਤਿੰਨੇ ਡੋਗਰੇ ਭਰਾ ਕੁੰਵਰ ਨੌਨਿਆਲ ਸਿੰਘ ਨੂੰ ਨਾਲ ਲੈ ਕੇ ਮਹਾਰਾਜਾ ਖੜਕ ਸਿੰਘ ਦੇ ਮਹਿਲ ਅੰਦਰ ਵੜ ਗਏ। ਤੇ ਮਹਾਰਾਜੇ ਦੇ ਸਲਾਹਕਾਰ ਚੇਤ ਸਿੰਘ ਬਾਜਵਾ ਨੂੰ ਕਤਲ ਕਰ ਦਿੱਤਾ ਫਿਰ ਕੁਮਰ ਨੂੰ ਸਮਝਾ ਕੇ ਖੜਕ ਸਿੰਘ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਤੇ ਰਾਜ ਦਾ ਸਾਰਾ ਪ੍ਰਬੰਧ ਕੂਰ ਨੌਨਿਆਲ ਨੇ ਆਪਣੇ ਹੱਥ ਵਿੱਚ ਲੈ ਲਿਆ 19 ਸਾਲ ਦੀ ਉਮਰ ਵਿੱਚ ਹੀ ਨੌਨਿਆਲ ਨੇ ਸੇਕ ਰਾਜ ਦੀ ਵਾਗਡੋਰ ਸੰਭਾਲ ਲਈ ਸੀ ਉਹ ਰਾਜ ਨੂੰ ਹਰ ਖਤਰੇ ਤੋਂ ਸੁਰੱਖਿਅਤ ਕਰਨਾ ਚਾਹੁੰਦਾ ਸੀ ਮਹਾਰਾਜਾ ਬਣਦਿਆਂ ਹੀ ਉਸ ਨੂੰ ਡੋਗਰਿਆਂ ਦੇ मंसूਬੇ ਦਿਸਣ ਲੱਗ ਗਏ ਸਨ ਉਸ ਨੇ ਡੋਗਰਿਆਂ ਤੋਂ ਪਾਸਾ ਕਰਨਾ ਸ਼ੁਰੂ ਕਰ ਦਿੱਤਾ ਉਦਰ ਧਿਆਨ ਸਿੰਘ ਡੋਗਰਾ ਆਪਣੇ ਪੁੱਤਰ ਹੀਰਾ ਸਿੰਘ ਨੂੰ ਮਹਾਰਾਜਾ ਬਣਾਉਣ ਦੇ ਸੁਪਨੇ ਲੈ ਰਿਹਾ ਸੀ ਇਸ ਹੀਰਾ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੋਤੇ ਵਾਂਗ ਹੀ ਪਿਆਰ ਦਿੱਤਾ ਸੀ ਇਸ ਨੂੰ ਫਰਜ਼ਾਨ ਦੇ ਖਾਸ ਦਾ ਸਨਮਾਨ ਵੀ ਦਿੱਤਾ ਗਿਆ ਸੀ ਪਰ ਹੁਣ ਉਹੀ ਹੀਰਾ ਸਿੰਘ ਮਹਾਰਾਜੇ ਦੇ ਪੋਤੇ ਵਿਰੁੱਧ ਵਿਉਂਤਾ ਕੱਢ ਰਿਹਾ ਸੀ 5 ਨਵੰਬਰ 1840 ਨੂੰ ਮਹਾਰਾਜਾ ਖੜਕ ਸਿੰਘ ਦੀ ਮੌਤ ਹੋ ਗਈ ਖੜਕ ਸਿੰਘ ਦਾ ਅੰਤਿਮ ਸੰਸਕਾਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਦ ਕੋਲ ਹੋ ਰਿਹਾ ਸੀ ਇੱਥੇ ਹੀ ਡੋਗਰੇ ਨੇ ਆਪਣੀ ਅਗਲੀ ਕਨੌਣੀ ਚਾਲ ਚੱਲੀ ਉਦੋਂ ਸੇਕਰਾਏ ਦੇ ਤੋਪਖਾਨੇ ਦਾ ਅਫਸਰ ਗਾਰਡਨਰ ਸੀ ਉਹ ਧਿਆਨ ਸਿੰਘ ਦਾ ਵੀ ਗੁੜਾ ਮਿੱਤਰ ਸੀ ਸੰਸਕਾਰ ਵਾਲੀ ਜਗ੍ਹਾ ਕੋਲ ਹੀ ਧਿਆਨ ਸਿੰਘ ਨੇ ਉਸ ਨੂੰ ਤੋਪਖਾਨੇ ਵਿੱਚੋਂ 40 ਸਿਪਾਹੀ ਬਿਨਾਂ ਵਰਦੀ ਤੋਂ ਲਿਆਉਣ ਲਈ ਕਿਹਾ ਕੁਮਰ ਨੌਨਿਹਾਲ ਨੇ ਰਾਜਾ ਧਿਆਨ ਸਿੰਘ ਡੋਗਰਾ ਅਤੇ ਗਾਰਡਨਰ ਨੂੰ ਹੌਲੀ-ਹੌਲੀ ਕੁਸਰ-ਪੁਸਰ ਕਰਦੇ ਵੇਖ ਲਿਆ ਕੁਮਰ ਨੌਨਿਹਾਲ ਸਿੰਘ ਸਮਝ ਗਿਆ ਸੀ ਕਿ ਕੋਈ ਤਾਂ ਖੇਡ ਖੇੜੀ ਜਾ ਰਹੀ ਹੈ ਉਹ ਛਾਟੀ ਗੁਲਾਬ ਸਿੰਘ ਡੋਗਰੇ ਦੇ ਪੁੱਤਰ ਉਦਮ ਸਿੰਘ ਨੂੰ ਨਾਲ ਲੈ ਕੇ ਕਿਲੇ ਵੱਲ ਤੁਰ ਪਿਆ ਬਾਕੀ ਦਰਬਾਰੇ ਵੀ ਉਹਨਾਂ ਦੇ ਪਿੱਛੇ-ਪਿੱਛੇ ਸਨ ਕੁਮਰ ਨੌਨਿਹਾਲ ਸਿੰਘ ਨੂੰ ਅੰਦਾਜ਼ਾ ਤਾਂ ਹੋ ਗਿਆ ਸੀ ਕਿ ਕੋਈ ਤਾਂ ਹੋਣ ਵਾਲਾ ਹੈ ਪਰ ਕੀ ਹੋਣਾ ਇਸ ਦਾ ਪਤਾ ਨਹੀਂ ਸੀ ਇਸੇ ਕਰਕੇ ਕੁੰਵਰ ਨੌਨਿਹਾਲ ਦੇ ਉਦਮ ਸਿੰਘ ਦਾ ਹੱਥ ਕੁੱਟ ਕੇ ਫੜ ਲਿਆ ਤੇ ਉਸ ਨੂੰ ਆਪਣੇ ਨਾਲ ਹੀ ਬਿਠਾ ਲਿਆ ਕਿੰਨੀ ਵਾਰ ਹੱਥ ਚ ਡਾਉਣ ਦੇ ਬਾਵਜੂਦ ਵੀ ਉਸ ਨੇ ਉਦਮ ਸਿੰਘ ਡੋਗਰੇ ਦਾ ਹੱਥ ਨਹੀਂ ਛੱਡਿਆ ਜਦੋਂ ਰੇਸ਼ਵੀ ਦਰਵਾਜ਼ੇ ਕੋਲ ਪਹੁੰਚੇ ਤਾਂ ਉਸ ਉੱਪਰ ਬਿਜੇ ਸਿੰਘ ਆਪਣੇ ਸਪਾਈਆਂ ਸਮੇਤ ਬੈਠਾ ਸੀ ਉਸ ਨੂੰ ਕਿਹਾ ਗਿਆ ਸੀ ਕਿ ਜਦੋਂ ਕੁੰਵਰ ਨੌਨਿਹਾਲ ਸਿੰਘ ਦਰਵਾਜ਼ੇ ਦੇ ਹੇਠਾਂ ਦੀ ਲੰਘੇ ਤਾਂ ਉਸ ਉੱਪਰ ਇਟਾਂ ਦਾ ਛੱਜਾ ਸੁੱਟ ਦਿੱਤਾ ਜਾਵੇ ਕਰਨਲ ਬਿਜੇ ਸਿੰਘ ਨੂੰ ਇਸ ਗੱਲ ਦਾ ਇਸ਼ਾਰਾ ਕਰਨ ਵਾਸਤੇ ਹੀਰਾ ਸਿੰਘ ਡੋਗਰਾ ਪਾਸੇ ਤੇ ਖੜਾ ਸੀ ਜਦੋਂ ਕੁੰਵਰ ਨੌਨਿਹਾਲ ਸਿੰਘ ਦਰਵਾਜ਼ੇ ਕੋਲ ਪਹੁੰਚਣ ਲੱਗਾ ਤਾਂ ਹੀਰਾ ਸਿੰਘ ਨੇ ਦੇਖਿਆ ਕਿ ਕੁੰਵਰ ਤਾਂ ਉਦਮ ਸਿੰਘ ਦਾਤ ਬੜੀ ਬੈਠਾ ਹੈ ਉਸਨੇ ਆਪਣੇ ਪਿਤਾ ਧਿਆਨ ਸਿੰਘ ਤੋਂ ਇਸ਼ਾਰੇ ਨਾਲ ਪੁੱਛਿਆ ਕਿ ਹੁਣ ਕੀ ਕੀਤਾ ਜਾਵੇ ਧਿਆਨ ਸਿੰਘ ਡੋਗਰੇ ਦੇ ਦਿਮਾਗ ਉੱਪਰ ਤਾਂ ਇੱਕੋ ਹੀ ਭੂਤ ਸਵਾਰ ਸੀ ਕਿ ਕਿਸੇ ਵੀ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ ਨੂੰ ਖਤਮ ਕਰਕੇ ਮੈਂ ਆਪਣੇ ਪੋਤੀ ਹੀਰਾ ਸਿੰਘ ਨੂੰ ਤਖਤ ਤੇ ਬਿਠਾ ਦੇਵਾਂ ਧਿਆਨ ਸਿੰਘ ਡੋਗਰੇ ਨੇ ਹੀਰਾ ਸਿੰਘ ਨੂੰ ਇਸ਼ਾਰਾ ਕੀਤਾ ਕਿ ਤੁਸੀਂ ਆਪਣਾ ਕੰਮ ਕਰੋ ਮੇਰਾ ਭਤੀਜਾ ਉਦਮ ਸਿੰਘ ਮਰਦਾ ਹੈ ਤਾਂ ਮਰ ਜਾਵੇ ਆਪਣੇ ਪੁੱਤਰ ਨੂੰ ਮਹਾਰਾਜਾ ਬਣਾਉਣ ਲਈ ਡੋਗਰੇ ਨੇ ਆਪਣੇ ਸਾਰੇ ਭਤੀਜੇ ਦੀ ਬਲੀ ਦੇ ਦਿੱਤੀ ਹੀਰਾ ਸਿੰਘ ਦੇ ਇਸ਼ਾਰਾ ਕਰਦੇ ਸਾਰੇ ਹਕੂਮਰ ਨੌਨਿਆਂ ਵਾਲ ਉੱਪਰ ਸੱਜਾ ਸੁੱਟ ਦਿੱਤਾ ਗਿਆ ਇਹ ਪਾਣਾ ਕੁਝ ਮਿੰਟਾਂ ਸੈਕਿੰਟਾਂ ਵਿੱਚ ਹੀ ਵਾਪਰ ਗਿਆ ਉਦਮ ਸਿੰਘ ਤਾਂ ਮੌਕੇ ਤੇ ਹੀ ਮਾਰਿਆ ਗਿਆ ਪਰ ਕੁੰਵਰ ਦੇ ਕੰਨ ਪਿੱਛੇ ਛੋਟੀ ਜਿਹੀ ਸੱਟ ਲੱਗੀ ਜਿਸ ਦੇ ਚੋਂ ਬਸ ਥੋੜਾ ਜਿਹਾ ਲਹੂ ਸਿਮ ਕੇ ਬਾਹਰ ਆਇਆ ਕੁੰਵਰ ਨੌਨਿਹਾਲ ਸਿੰਘ ਇੱਕ ਵਾਰ ਬੇਹੋਸ਼ ਹੋ ਗਿਆ ਤੇ ਧਰਤੀ ਤੇ ਡਿੱਗ ਪਿਆ ਸਭ ਕੁਝ ਪਹਿਲਾਂ ਤੋਂ ਹੀ ਤੈਅ ਸੀ ਦਰਵਾਜੇ ਦੇ ਨਾਲ ਵਾਲੀ ਕੋਠੜੀ ਵਿੱਚੋਂ ਪਲਕੀ ਅਤੇ ਬਿਨਾ ਵਰਦੀ ਤੋਂ ਪੰਜ ਸਿਪਾਹੀ ਬਾਹਰ ਆਏ ਤੇ ਕੁੰਵਰ ਨੂੰ ਫਟਾਫਟ ਕਿਲੇ ਦੇ ਅੰਦਰ ਲੈ ਗਏ ਸਰਦਾਰ ਲੈਣਾ ਸਿੰਘ ਮਜੀਠੀਆ ਉਹਨਾਂ ਦੇ ਮਗਰ ਭਜਾ ਪਰ ਧਿਆਨ ਸਿੰਘ ਨੇ ਉਸ ਨੂੰ ਵੀ ੱੱਕੇ ਮਾਰ ਕੇ ਪਿੱਛੇ ਮੋੜ ਦਿੱਤਾ ਕੁੰਵਰ ਨੂੰ ਕਿਲੇ ਦੇ ਅੰਦਰ ਵਾਰਨ ਤੋਂ ਬਾਅਦ ਕਿਲੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਡਾਰਨਰ ਲਿਖਦਾ ਹੈ ਕਿ ਜਦ ਮੈਂ 40 ਬੰ ਤਾਂ ਇਹ ਪਾਣਾ ਵਰਤ ਚੁੱਕਾ ਸੀ ਧਿਆਨ ਸਿੰਘ ਔਰ ਹੀ ਕੁੰਵਰ ਨੂੰ ਪਾਲਕੀ ਵਿੱਚ ਪਾ ਕੇ ਹਜ਼ੂਰੀ ਬਾਗ ਵਿੱਚ ਲਿਜਾ ਰਹੇ ਸਨ ਮੈਨੂੰ ਧਿਆਨ ਸਿੰਘ ਨੇ ਬੰਦੇ ਵਾਪਸ ਲੈ ਜਾਣ ਲਈ ਕਿਹਾ ਇਹ ਗੱਲ ਮੇਰੇ ਅੰਦਰ ਬੁਝਾਰਤ ਜਿਹੀ ਬਣ ਗਈ ਕਿ ਇੰਨਾ ਬੰਦਿਆਂ ਤੋਂ ਕੀ ਕਰਵਾਉਣਾ ਸੀ ਤੇ ਹੁਣ ਇਹਨਾਂ ਨੂੰ ਵਾਪਸ ਕਿਉਂ ਕਰ ਦਿੱਤਾ ਸ਼ਾਈ ਮਹਲ ਦੇ ਸਾਹਮਣੇ ਪੋਰੇ ਵਿੱਚ ਆਖਰੀ ਪਾਣਾ ਵਰਤਾਇਆ ਗਿਆ ਕੁੰਵਰ ਦੀ ਪਾਲਕੀ ਨੂੰ ਕਮਰੇ ਦੇ ਅੰਦਰ ਵਾਰ ਕੇ ਕਮਰੇ ਨੂੰ ਅੰਦਰੋਂ ਬੰਦ ਕਰ ਦਿੱਤਾ ਗਿਆ ਉਸ ਕਮਰੇ ਅੰਦਰ ਧਿਆਨ ਸਿੰਘ ਡੋਗਰਾ ਅਤੇ ਉਸਦੇ ਦੋ ਪਹਾੜੀ ਨੌਕਰ ਸਨ ਕਮਰੇ ਦੇ ਬਾਹਰ ਡੋਗਰਾ ਪਹੁੰਚਦੇ ਸਪਾਈ ਲਾ ਦਿੱਤੇ ਗਏ ਤਾਂ ਕਿ ਕਮਰੇ ਦੇ ਨੇੜੇ ਕੋਈ ਨਾ ਆ ਸਕੇ ਮਹਾਰਾਣੀ ਚੰਦਕੌਰ ਅਜੇ ਸੰਸਕਾਰ ਵਾਲੀ ਜਗ੍ਹਾ ਤੇ ਹੀ ਸੀ ਕਿਸੇ ਨੇ ਜਾ ਕੇ ਨੌਨਿਹਾਲ ਸਿੰਘ ਤੇ ਵਾਪਰੇ ਪਾਣੀ ਦੀ ਗੱਲ ਉਸਨੂੰ ਦੱਸੀ ਉਹ ਇੱਕਦਮ ਹੀ ਕਿਲੇ ਵੱਲ ਭੱਜ ਪਈ ਨਾਲ ਹੀ ਜਦ ਕੁਮਰ ਦੀ ਪਤਨੀ ਬੀਬੀ ਨਾਨਕੀ ਨੂੰ ਪਤਾ ਲੱਗਿਆ ਉਹ ਵੀ ਕਿਲੇ ਵੱਲ ਦੌੜ ਪਈ ਜਦੋਂ ਕਿਲੇ ਦੇ ਦਰਵਾਜ਼ੇ ਤੇ ਪਹੁੰਚਿਆ ਤਾਂ ਦਰਵਾਜ਼ੇ ਬੰਦ ਸਨ ਉਹ ਰੋ ਰੋ ਕੇ ਵਾਸਤੇ ਪੌਂਦਿਆਂ ਰਹੀਆਂ ਪਰ ਕਿਸੇ ਨੇ ਦਰਵਾਜ਼ੇ ਨਾ ਖੋਲੇ ਭੋਰੇ ਅੰਦਰ ਧਿਆਨ ਸਿੰਘ ਡੋਗਰੀ ਨੇ ਸਭ ਤੋਂ ਵੱਡੀ ਦਰਿੰਦਗੀ ਪ੍ਰਿਹਾਰਕਤ ਕੀਤੀ ਉਸਨੇ ਆਪਣੇ ਪਹਾੜੀ ਨੌਕਰਾਂ ਨਾਲ ਲਾ ਕੇ ਪੱਥਰ ਮਾਰ ਮਾਰ ਕੇ ਕੂਵਨ ਨੌਨਿਹਾਲ ਸਿੰਘ ਦਾ ਸਿਰ ਫੇਦ ਦਿੱਤਾ ਮਹਾਰਾਜਾ ਰਣਜੀਤ ਸਿੰਘ ਦੇ ਜਿਗਰ ਦੇ ਟੋਟੇ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਕੀਤਾ ਗਿਆ। 쿠ਵਰ ਨੌਨਿਆਲ ਸਿੰਘ ਸਿਰਫ 1 ਸਾਲ 28 ਦਿਨ ਰਾਜ ਕਰਨ ਤੋਂ ਬਾਅਦ 5 ਨਵੰਬਰ 1840 ਨੂੰ ਆਪਣੇ ਪਿਤਾ ਮਹਾਰਾਜਾ ਖੜਕ ਸਿੰਘ ਦੀ ਚਿਕਾ ਟੰਡੀ ਉਨ ਤੋਂ ਪਹਿਲਾਂ ਹੀ ਸਿੱਖ ਰਾਜ ਨੂੰ ਹਲਵਿਦਾ ਕਹਿ ਗਿਆ। ਸਿੱਖ ਰਾਜ ਦੇ ਇਸ ਨੌਜਵਾਨ ਮਹਾਰਾਜੇ ਦਾ ਬੜਾ ਹੀ ਦੁਖਦਾਈ ਅੰਤ ਹੋਇਆ। ਦੋਸਤੋ ਇਸ ਤਰ੍ਹਾਂ ਦੀਆਂ ਇਤਿਹਾਸਕ ਵੀਡੀਓ ਬਣਾਉਣ ਤੇ ਬਹੁਤ ਸਮਾਂ ਤੇ ਮਿਹਨਤ ਲੱਗਦੀ ਹੈ। ਇਸ ਲਈ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਧੰਨਵਾਦ।